ਕੀ ਨਾਮ ਜੀ ਆਪਣਾ?
ਮੇਰਾ ਨਾਮ ਜਸਵਿੰਦਰਪਾਲ ਸਬ ਇੰਸਪੈਕਟਰ ਹੈ।
ਅੱਜ ਤੁਸੀਂ ਨੂਰਮਹਿਲ ਸਿਵਲ ਹਸਪੀਟਲ ਆਏ ਹੋ, ਕੀ ਕਾਰਨ ਬਣੇ?
ਇਹਦੇ ਵਿੱਚ ਸਰ ਇੱਦਾਂ ਸੀਗਾ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਫੋਨ ਆਇਆ ਸੀ ਮੁਨਸ਼ੀ ਨੂੰ, ਮੁਨਸ਼ੀ ਨੇ ਸਾਨੂੰ ਚਿੱਟ ਦਿੱਤੀ ਹੈ ਵੀ ਚੀਮਾ ਚੌਂਕ ਦੇ ਵਿੱਚ ਨਾ ਲੜਾਈ ਹੋ ਰਹੀ ਆ।
ਜੀ। ਜੀ।
ਤੇ ਅਸੀਂ ਉਸੇ ਵੇਲੇ ਤੁਰੰਤ ਕਾਰਵਾਈ ਕਰਦੇ ਹੋਏ ਚੀਮਾ ਚੌਂਕ ਪਹੁੰਚੇ ਆ। ਜਦ ਨੂੰ ਇਹਨਾਂ ਦੇ ਕੋਈ ਪੇਰੈਂਟਸ ਮਗਰੋਂ ਆਏ ਆ, ਇਹਨਾਂ ਨੇ ਉਹ ਬੱਚ- ਮੁੰਡੇ ਨੂੰ ਤਾਂ ਲੈ ਤਾਂ ਦਾਖਲ ਕਰਾਤਾ ਇੱਥੇ ਲਿਆ ਕੇ।
ਜੀ। ਜੀ।
ਮੌਕੇ 'ਤੇ ਅਸੀਂ ਪਹੁੰਚ ਕੇ ਫੋਟੋ ਫਾਟੋ ਖਿੱਚੀ ਅਸੀਂ ਤੇ ਐਕਟਿਵਾ ਜਿਹੜੀ ਇਹਦੀ ਸੀਗੀ, ਅਸੀਂ ਉਹ ਟਿਕਾਣੇ ਉੱਥੇ ਲਾਈ ਆ ਵੀ ਚਲੋ ਕੋਈ ਲੈ ਨਾ ਜਾਵੇ ਹੋਰ ਕੋਈ।
ਜੀ। ਜੀ।
ਮੁੜ ਕੇ ਅਸੀਂ ਇੱਥੇ ਹਸਪਤਾਲ ਪਹੁੰਚੇ ਆ। ਹਸਪਤਾਲ ਅਸੀਂ ਆ ਕੇ ਡਾਕਟਰ ਸਾਹਿਬ ਤੋਂ ਪਹਿਲਾਂ ਲਿਖਾਇਆ ਵੀ ਇਹਦੇ ਸੱਟਾਂ ਸੁੱਟਾਂ ਲੱਗੀਆਂ। ਮੈਂ ਡਾਕਟਰ ਸਾਹਿਬ ਆਪਣਾ ਉਹ ਰਿਟਨ ਕਾਰਵਾਈ ਕਰਦੇ ਸੀਗੇ ਤੇ ਫਿਰ ਮੈਂ ਇਹਨਾਂ ਨੂੰ ਪੇਰੈਂਟਸ ਨੂੰ ਦੇਖਿਆ, ਮੁੰਡੇ ਨੂੰ ਬਰਿੰਦਰ ਕੁਮਾਰ ਨੂੰ ਦੇਖਿਆ ਤੇ ਇਹਦੇ ਕਾਫੀ ਸੱਟਾਂ ਲੱਗੀਆਂ ਸੀਗੀਆਂ, ਸਿਰ 'ਤੇ ਵੀ ਸੱਟਾਂ ਲੱਗੀਆਂ, ਲੱਤਾਂ ਬਾਹਾਂ 'ਤੇ ਵੀ ਲੱਗੀਆਂ ਆ, ਬਹੁਤ ਸੀਰੀਅਸ ਹੈ ਇਹ।
ਹੂੰ। ਹੂੰ ਹੂੰ।
ਤੇ ਹੁਣ ਡਾਕਟਰ ਸਾਹਿਬ ਦੇ ਕੋਲੋਂ ਅਸੀਂ ਬਿਆਨ ਲਿਖਣ ਲਈ, ਫੈਕਟ ਲਿਖਣ ਲਈ ਲਿਖ- ਲਿਖਿਆ ਹੈਗਾ।
ਜੀ।
ਇਹ ਡਾਕਟਰ ਸਾਹਿਬ ਕਹਿੰਦੇ ਵੀ ਅਸੀਂ ਇਹਨਾਂ ਨੂੰ ਪਹਿਲਾਂ ਹੀ ਰੈਫਰ ਕਰ ਚੁੱਕੇ ਹਾਂ ਅ, ਜਲੰਧਰ ਦਾ, ਠੀਕ ਹੈ ਨਾ ਜੀ?
ਠੀਕ ਹੈ। ਜੀ।
ਬਸ ਉਸ ਤੋਂ ਬਾਅਦ 'ਚ ਫਿਰ ਅਸੀਂ ਹੁਣ ਆਪਣੀ ਕਾਰਵਾਈ ਲਿਖਾ ਲਈ ਆ। ਅੱਗੇ ਜਿਹੜੀ ਅਸੀਂ ਇਹਨਾਂ ਦੇ ਕੋਈ ਮਾਰਕੁੱਟ ਵਾਲੇ ਬੰ- ਬੰਦੇ ਹੈਗੇ ਆ, ਉਹ ਅਸੀਂ ਪੁੱਛਗਿੱਛ ਕਰਕੇ ਕੋਈ ਨਾ ਕਲੀਅਰ ਹੋਈ ਤਾਂ ਨਾ ਵੀ ਕਲੀਅਰ ਕਰਾਂਗੇ। ਅਸੀਂ ਉਹ ਬੰਦੇ ਫੜਾਂਗੇ ਗੁਮਟਾਲੀ ਵਾਲੇ ਜਿਹੜੇ ਹੈਗੇ ਆ, ਠੀਕ ਹੈ ਨਾ ਜੀ?
ਜੀ।
ਇਹ ਗੱਲ।
ਸਰ, ਵੱਢ ਟੁੱਕ ਕਰਨ ਦਾ ਦੱਸਿਆ ਕੋਈ ਕੀ ਕਾਰਨ ਹੈ?
ਵੱਢ ਟੁੱਕ ਕਰਨ ਦਾ ਜਿਹੜਾ ਆ ਇਹਨਾਂ ਦਾ ਹੁਣ ਇਹ ਜਦੋਂ ਗਾਂਹ ਜਿੱਦਾਂ ਉੱਥੋਂ ਸਿਵਲ ਹਸਪਤਾਲ ਤੋਂ ਬਿਆਨ ਲਿਖਾਂਗੇ ਆਪਾਂ ਨਾ, ਉਹਦੇ ਵਿੱਚ ਕਲੀਅਰ ਹੋ ਜਾਊਗਾ ਵੀ ਕਿਹੜੇ ਕਿਹੜੇ ਹਥਿਆਰ ਸੀ ਜਾਂ ਕਿਹੜੇ ਕਿਹੜੇ ਬੰਦੇ ਸੀਗੇ, ਠੀਕ ਹੈ।
ਅੱਛਾ ਜੀ। ਜੀ ਜੀ ਠੀਕ ਹੈ ਸਰ।
ਇੱਕ ਸ਼੍ਰੀਮਾਨ ਜੀ, ਇਹ ਆ ਵੀ ਜਿੱਦਾਂ ਹੁਣ ਇਹ ਆ ਰਿਹਾ ਵੀ ਇਹ ਨਸ਼ਾ ਵੇਚਦੇ ਆ, ਤੇ ਉਹਦੇ ਲਈ ਹੁਣ ਕੀ ਕਰ ਰਿਹਾ ਪੁਲਿਸ ਪ੍ਰਸ਼ਾਸਨ?
ਪੁਲਿਸ ਪ੍ਰਸ਼ਾਸਨ ਦਾ ਸਰ ਆਪਾਂ ਰੋਜ਼ ਤੱਕ ਆਸੋ ਆਪਰੇਸ਼ਨ ਚਲਾਉਂਦੇ ਹਾਂ।
ਜੀ।
ਸੀਨੀਅਰ ਅਫਸਰਾਂ ਦੇ ਹੁਕਮਾਂ ਦੇ ਮੁਤਾਬਕ ਜਿਹੜਾ ਆਪਾਂ ਇਹ ਜਾਂ ਚਲਾਇਆ ਆ, ਇਹਦੇ ਵਿੱਚ ਆਪਾਂ ਕਾਫੀ ਬੰਦੇ ਫੜਦੇ ਵੀ ਆ ਸਾਰਾ।
ਜੀ।
ਹੁਣ ਇੱਦਾਂ ਵੀ ਪੁਲਿਸ ਦੇ ਵਿੱਚ ਦੇ ਜਿਹੜੇ ਅਫਸਰ ਜੋ ਵੀ ਹੁਕਮ ਕਰਦੇ ਆਪਾਂ ਨੂੰ, ਉਹ ਸਾਰੇ ਆਪਾਂ ਅ, ਉਹਨਾਂ ਦੀ ਪਾਲਣਾ ਕਰਦੇ ਹਾਂ।
ਜੀ। ਤੇ ਜਿਹੜੇ ਮੁਲਾ ਜਿਹੜੇ ਹਾਲੇ ਨਹੀਂ ਵੀ ਵੇਚਣ ਵਾਲੇ, ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੇ ਵੀ ਸਾਰੇ ਜੇ ਅਸੀਂ ਪਿੰਡ ਪਿੰਡ ਜਾ ਕੇ ਅਸੀਂ ਸਾਰਿਆਂ ਨੂੰ ਇਹ ਆਪਣੇ ਜਿੱਦਾਂ ਵੀ ਕੋਈ ਮੀਟਿੰਗ ਕਰ ਲਈ ਜਾਂ ਸਰਪੰਚਾਂ ਨਾਲ ਆਪਾਂ ਤਾਲਮੇਲ ਕਰ ਲੈਂਦੇ ਹਾਂ, ਉਹਨਾਂ ਨੂੰ ਦੱਸਦੇ ਵੀ ਲੈ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਆਪਣੇ ਤੌਰ 'ਤੇ ਤੁਸੀਂ ਸਮਝਾਓ, ਠੀਕ ਹੈ ਨਾ ਜੀ?
ਜੀ।
ਹੂੰ।
ਠੀਕ ਹੈ ਸਰ।
ਡਾਕਟਰ ਸਾਹਿਬ, ਜਿਹੜੀ ਇਹ ਮਰੀਜ਼ ਤੁਹਾਡੀ ਹੁਣ ਆਇਆ, ਇਹਨਾਂ ਦੀ ਵੱਢ ਟੁੱਕ ਹੋਈ ਆ, ਇਹਨਾਂ ਦੀ ਕੀ ਪੋਜੀਸ਼ਨ ਆ ਤੇ ਹੁਣ ਕੀ ਇਲਾਜ ਹੋ ਰਿਹਾ?
ਪੇਸ਼ੈਂਟ ਦੇ ਜ਼ਿਆਦਾ ਕੱਟ ਸੀਗੇ ਬਾਡੀ ਤੇ ਕਾਫੀ।
ਜੀ।
ਉਹਨਾਂ ਦੇ ਆਪਾਂ ਜੋ ਵੀ ਹੁੰਦੀ ਹੈ ਫਸਟ ਏਡ ਕਰ ਦਿੱਤੀ ਹੈ, ਸਿਊਚਰਿੰਗ ਕਰ ਦਿੱਤੀ ਹੈ, dressing is all done. Patient is now refer to Civil Hospital Jalandhar because ਅੰਦਰ ਕੀ ਸੱਟ ਹੈ ਉਹ ਆਪਾਂ ਇਸ ਟਾਈਮ ਨਹੀਂ ਦੱਸ ਸਕਦੇ, ਉਹਨੂੰ ਐਮਰਜੈਂਸੀ ਦੀ ਲੋੜ ਹੈਗੀ ਹੈ ਇਸ ਟਾਈਮ ਟਰੀਟਮੈਂਟ।
ਹੂੰ। ਉਹਦੇ ਉੱਥੇ ਜਾ ਕੇ ਟੈਸਟ ਹੋਣਗੇ?
ਜੀ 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 ਠੀਕ ਹੈ।
ਠੀਕ। ਤੇ ਵੈਸੇ ਠੀਕ ਆ ਪੇਸ਼ੈਂਟ?
ਹਾਂਜੀ, ਕੌਨਸ਼ੀਅਸ ਹੈ ਇਸ ਟਾਈਮ ਤਾਂ ਠੀਕ ਹੈਗਾ, ਬਟ ਆਪਾਂ ਜਿੰਨਾ ਜਲਦੀ ਹੋ ਸਕੇ ਰੈਫਰ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇਹਨਾਂ ਨੂੰ ਜਲੰਧਰ ਤੁਸੀਂ ਰੈਫਰ ਕਰੋਗੇ?
ਜੀ ਜੀ।
ਮੰਨ ਲਓ ਕਿ ਕਹਿ ਸਕਦੇ ਕਿ ਸਿਹਤ ਇੰਨੀ ਠੀਕ ਵੀ ਨਹੀਂ ਹੈ ਤੇ
ਹਾਂਜੀ, ਅੰਦਰ ਅੰਦਰੂਨੀ ਸੱਟਾਂ ਕੁਝ ਹੋ ਸਕਦੀਆਂ ਨੇ, ਉਹ ਅੱਗੇ ਇਨਵੈਸਟੀਗੇਸ਼ਨਸ ਹੋਣਗੀਆਂ, ਉਹ ਤੋਂ ਹੀ ਪਤਾ ਲੱਗੇਗਾ ਹੈ ਨਾ।
ਅੰਦਰੂਨੀ। ਠੀਕ। ਠੀਕ ਹੈ। ਸ਼੍ਰੀਮਾਨ ਜੀ, ਅਹ ਕੀ ਗੱਲ ਹੋਈ ਅੱਜ?
ਇਹ ਗੁਮਟਾਲੀ ਪਿੰਡ ਦੇ ਵਿੱਚ ਕੋਈ ਲੜਾਈ ਹੋਈ ਸੀ। ਬਬਲੀ ਨਾਮ ਦੀ ਔਰਤ, ਵਾਈਫ ਆਫ ਪਾਲ ਸਿੰਘ ਗੁਮਟਾਲੀ, ਇੱਥੇ ਨੂਰਮਹਿਲ ਦਾਖਲ ਹੋਈ ਸੀ।
ਜੀ,
ਅਸੀਂ ਬਿਆਨ ਲੈਣ ਆਏ ਸੀ, ਪਰ ਡਾਕਟਰ ਸਾਹਿਬ ਨੇ ਦੱਸਿਆ ਵੀ ਉਹ ਆਪਣੀ ਮਰਜ਼ੀ ਨਾਲ ਚਲੇ ਗਈ, ਲਾਮਾ ਹੋ ਗਈ ਹੈ।
ਠੀਕ ਹੈ ਜੀ।
ਹਾਂਜੀ।
ਕੀ ਲੜਾਈ ਲੜਾਈ ਦਾ ਕਾਰਨ ਕੀ ਸੀ ਕੋਈ?
ਤੇ ਥੋੜ੍ਹੀ ਦੇਰ ਪਹਿਲਾਂ ਨਾ ਮੈਂ ਜਿਹੜੇ ਬਿਆਨ ਕੀ ਬਿਆਨ ਲਏ ਉਹਨਾਂ ਦੇ, ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਵੇਚਦੇ ਆ ਚਿੱਟਾ ਤੇ ਇਹ ਸਾਡੇ ਸਾਨੂੰ ਕਰਦੇ ਆ ਮਜਬੂਰ ਵੀ ਅਸੀਂ ਲਵ ਮੈਰਿਜ ਕਰਾਉਣੀ ਆ, ਕੁੜੀ ਦੇ ਨਾਲ ਵਿਆਹ ਕਰਾਉਣਾ, ਉਹਦੇ ਚੱਕਰ ਦੇ ਕਰਕੇ ਸਾਰੀ ਲੜਾਈ ਹੋਈ।
ਦੇਖੋ, ਇਹਦੇ ਬਾਰੇ ਅਸੀਂ ਵੈਰੀਫਾਈ ਕਰਾਂਗੇ ਹੁਣ ਵੀ ਕੀ ਗੱਲ ਆ ਜਿਹੜੀ। ਉਹ ਤਾਂ ਇੱਕ ਦੂਏ ਦੇ ਤਾਂ ਜਦੋਂ ਲੜਾਈ ਹੋ ਜਾਂਦੀ, ਕਈ ਵਾਰੀ ਲੋਕੀ ਇਲਜ਼ਾਮ ਲਾਉਣ ਲੱਗ ਪੈਂਦੇ ਹੈਗੇ ਆ, ਪਰ ਜਦੋਂ ਅਸੀਂ ਹੁਣ ਵੈਰੀਫਾਈ ਕਰਾਂਗੇ ਇਸ ਗੱਲ ਨੂੰ, ਪਤਾ ਲੱਗਾ ਵੀ ਦੂਜੀ ਪਾਰਟੀ ਵੀ ਸੱਟਾਂ ਲੱਗੀ ਆ ਔਰ ਨੂਰਮਹਿਲ ਲੜਾਈ ਹੋਈ ਆ ਤੇ ਦਾਖਲਾ।
ਜੀ। ਹੁਣ ਮੌਕੇ ਤੇ ਨੀ ਲੱਭੀ ਤੁਹਾਨੂੰ?
ਨਹੀਂ, ਮੌਕੇ 'ਤੇ ਮਿਲੀ ਨਹੀਂ ਹਸਪਤਾਲ ਦੇ ਵਿੱਚ ਲੇਡੀ ਉਹ।
ਮਤਲਬ ਜਦੋਂ ਮੌ- ਮੌਕੇ ਤੇ ਜਿਹੜਾ ਵੱਢਣ ਜਿਹਨੂੰ ਵੱਢਿਆ ਮੁੰਡੇ ਨੂੰ, ਉਹ ਆ ਗਿਆ ਤਾਂ ਬਾਅਦ ਵਿੱਚ ਉਹ ਫਰਾਰ ਹੋ ਗਈ।
ਹਾਂ, ਹੋ ਸਕਦਾ ਉਹਨੂੰ ਦੇਖ ਕੇ ਚਲੀ ਗਈ ਹੋਵੇ।
ਉਹਨੂੰ ਦੇਖ ਕੇ ਠੀਕ ਹੋ ਗਈ ਹੋਵੇ।
ਇਹ ਨਹੀਂ ਕਹਿ ਸਕਦੇ, ਹੋ ਸਕਦਾ ਚਲੀ ਗਈ ਹੋਵੇ।
ਹਾਂਜੀ ਹਾਂਜੀ, ਠੀਕ ਹੈ। ਹਾਂਜੀ ਭਾਜੀ, ਕੀ ਨਾਮ ਜੀ?
ਇਹ ਇਹ ਮੁੰਡੇ ਨੇ ਜਿਹੜੇ ਵੱਢਿਆ ਜੀ ਮੁੰਡੇ ਮੇਰੇ ਨੂੰ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਗੱਲ, ਇੱਕ ਮਿੰਟ ਜੀ, ਅਸੀਂ ਬਾਈਟ ਹੀ ਕਰਨੀ, ਉਹਨਾਂ ਨੂੰ ਕਰ ਲੈਣ ਦਿਓ ਗੱਲ।
ਨਹੀਂ
ਹੂੰ।
ਅੱਛਾ, ਮੈਂ ਤੁਹਾਨੂੰ ਪੁੱਛੂਗਾ ਫਿਰ ਵੀ ਆਪੇ ਗੱਲ।
ਮੈਨੂੰ ਮੈਨੂੰ ਬੋਲਣਾ ਜੀ।
ਹਾਂਜੀ, ਕੀ ਨਾਮ ਜੀ ਆਪਣਾ?
ਮੇਰਾ ਬਨੋਦ ਸਿੰਘ ਨਾਂ ਜੀ, ਪਿੰਡ ਗਮਟਾਲੀ ਆ ਮੇਰਾ।
ਤੇ ਅੱਜ ਕੀ ਗੱਲ ਹੋਈ ਹੈ ਜਿਹੜੀ ਇਹ ਅਹ, ਚੀਮੇ ਵਾਲੇ ਗੇਟ ਦੇ ਉੱਤੇ ਜਿਹੜਾ ਇਹ?
ਚੀਮੇ ਵਾਲੇ ਗੇਟ ਤੇ ਜਿਹੜਾ ਸਾਡੇ ਪਿੰਡ ਦਾ ਮੁੰਡਾ ਮੰਗਾ ਆ ਜੀ, ਚਿੱਟਾ ਵੇਚਦਾ ਉਹ, ਤੇ ਪਲੱਸ ਮੇਰੀ ਕੁੜੀ ਨੂੰ ਕਹਿੰਦਾ ਮੇਰੇ ਨਾਲ ਫਰੈਂਡਸ਼ਿਪ ਕਰ।
ਠੀਕ ਹੈ ਜੀ। ਹੂੰ।
ਨਹੀਂ ਨਹੀਂ, ਸ਼ਰੇਆਮ ਕਹਿੰਦਾ, ਔਰ ਨਹੀਂ ਤਾਂ ਮੈਂ ਤੇਰੇ ਪੇ ਨੂੰ ਵੀ ਵੱਢ ਦੇਣਾ, ਤੇਰੇ ਬ੍ਰਦਰ ਨੂੰ ਵੱਢ ਦੇਣਾ, ਮਾਰ ਦੇਣਾ।
ਬਸ ਸ਼- ਸ਼ਰੇਆਮ ਕਹਿੰਦਾ? ਹੂੰ ਜੀ। ਅੱਛਾ,
ਮੁੰਡਾ ਵੀ ਅੰਦਰ
ਇਹ ਇਹ ਮੇਰਾ ਬ੍ਰਦਰ ਹੈ ਜਿਹਨੇ ਸੱਟਾਂ ਲੱਗੀਆਂ ਨਾ, ਬ੍ਰਦਰ ਆ ਮੇਰਾ ਇਹ।
ਮਤਲਬ ਉਸ ਰੰਜਿਸ਼ ਦੇ ਉਸ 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 ਰੰਜਿਸ਼ ਦੇ ਵਿੱਚ ਵੱਢਿਆ।
ਹਾਂਜੀ, ਅਸੀਂ ਇਹਨੂੰ ਘਰੇ ਸਮਝਾਉਣ ਗਏ ਸੀ ਇਹਨਾਂ ਨੂੰ ਵੀ ਤੁਸੀਂ ਬੱਚੇ ਨੂੰ ਆਪਣੇ ਨੂੰ ਸਮਝਾਓ ਵੀ ਇੱਦਾਂ ਨਾ ਕਰੇ, ਸਹੀ ਨਹੀਂ ਲੱਗਦਾ, ਇੱਕ ਪਿੰਡ 'ਚ ਰਹਿੰਦੇ ਆ ਵੀ ਠੀਕ ਨਹੀਂ ਲੱਗਦਾ ਇੱਦਾਂ।
ਠੀਕ ਹੈ।
ਲੇਕਿਨ ਸਮਝਿਆ ਨਹੀਂ ਇਹ, ਨਸ਼ਾ ਵੇਚਦਾ, ਚਿੱਟਾ ਵੇਚਦਾ, ਚਿੱਟਾ ਪੀ ਪੂ ਕੇ ਫੇਰ ਬ੍ਰਦਰ ਦੇ ਮੇਰੇ ਦੇ ਸੱਟਾਂ ਮਾਰਤੀਆਂ, ਜ਼ਿਆਦਾ ਮਾਰੀ, ਸਿਰ 'ਚ ਸੱਟ
ਠੀਕ ਹੈ।
ਪੰਦਰਾਂ ਵੀਹ ਬੰਦੇ।
ਜ਼ਿਆਦਾ।
ਤੁਸੀਂ ਇਸ ਸੰਬੰਧ ਵਿੱਚ ਕਦੇ ਕੋਈ ਪੁਲਿਸ ਪ੍ਰਸ਼ਾਸਨ ਨੂੰ ਕੋਈ ਸ਼ਿਕਾਇਤ ਨਹੀਂ ਕੀਤੀ?
ਸ਼ਿਕਾਇਤ ਬਹੁਤ ਹੁੰਦੀ, ਕੋਈ ਪੁਲਿਸ ਸ਼ਿਕਾਇਤ ਕੁਛ ਨਹੀਂ ਕਰਦੀ, ਪਰ ਸੁਣ ਹੀ ਨਹੀਂ ਰਿਹਾ ਕੋਈ ਗੱਲਬਾਤ ਜੀ, ਕੋਈ ਕੋਈ ਨਹੀਂ ਗੱਲਬਾਤ।
ਮੰਨ ਲਓ ਪੰਜਾਬ ਪੁਲਿਸ ਵੱਲੋਂ ਕੋਈ ਵੀ ਹੁੰਗਾਰਾ ਨਹੀਂ ਮਿਲਿਆ ਤੁਹਾਨੂੰ?
ਆਹ ਦੇਖ ਲਓ, ਆਹ ਤੁਹਾਡੇ ਸਾਹਮਣੇ ਦੇਖ ਲਓ, ਅੰਦਰ ਬ੍ਰਦਰ ਵੱਢਿਆ ਪਿਆ ਜੀ।
ਇਹ ਇਹ ਕਿੰਨੀ ਕੁ ਇੰਜਰੀ ਹੋਈ ਹੈ?
ਇੰਜਰੀ ਕਾਫੀ ਆ ਜੀ, ਚਾਰ ਤਾਂ ਸਿਰ 'ਚ ਹੀ ਆ ਜੀ, ਟੱਕ ਡੂੰਘੇ ਆ।
ਠੀਕ ਹੈ।
ਹਾਂਜੀ, ਬਾਕੀ ਢੂਈ ਤੇ ਵੀ ਆ, ਬਾਹਾਂ ਚੀਚੀ ਨਾਲ, ਚੀਚੀ ਦੇ ਨਾਲ ਦੀ ਉਂਗਲ ਵੱਢਤੀ ਆ ਜੀ।
ਉਹ ਇਕੱਲਾ ਸੀਗਾ ਕਿ ਨਾਲ ਵੀ ਸੀ?
ਇਕੱਲਾ ਹੀ ਸੀ, ਇਹ ਇਕੱਲਾ ਹੀ ਸੀਗਾ ਜੀ, ਉਹ ਪੰਦਰਾਂ ਵੀਹ ਜਣੇ ਸੀ, ਇੱਕ
ਨਹੀਂ ਨਹੀਂ,
ਉਹ ਵੀਹ ਜਣੇ ਸੀ।
ਸੀ। ਹਾਂਜੀ, ਇਹਨਾਂ 'ਚ ਤਿੰਨ ਜਣੇ ਪਛਾਣੇ ਉਹਨੇ, ਮੰਗਾ ਇੱਕ, ਇੱਕ ਰਵੀ, ਇੱਕ ਸੱਚਨ ਕਰਕੇ ਆ ਮੁੰਡਾ ਜੀ।
ਠੀਕ ਹੈ। ਹਾਂਜੀ। ਇਹ ਹੈ ਕਿਹੜੇ ਪਿੰਡ ਤੋਂ ਆ?
ਗੁੰਮਰਾਹ
ਗਮਟਾਲੀ ਦੇ ਆ ਜੀ, ਸਾਡਾ ਪਿੰਡ ਵੀ ਗਮਟਾਲੀ ਆ ਜੀ, ਗਮਟਾਲੀ ਦੇ ਆ ਤਿੰਨ ਜਣੇ।
ਸਾਰੇ ਇਹ ਸਾਰੇ ਗਮਟਾਲੀ ਦੇ ਹੀ ਆ।
ਹਾਂਜੀ,
ਬਾਕੀ ਹੋਰ ਬਾਹਰੋਂ ਪਬਲਿਕ ਵਾਲੇ
ਮੰਨ ਲਓ ਜੇ ਹੁਣ ਵੀ ਪੁਲਿਸ ਇਹਨਾਂ ਨੂੰ ਨਹੀਂ ਅਰੈਸਟ ਕਰਦੀ ਤੇ ਨਾਲ ਜਿਹੜੇ ਅਣਪਛਾਤੇ ਉਹ ਨਹੀਂ ਕਰਦੀ, ਫਿਰ ਬੜੀ ਮਾੜੀ ਗੱਲ ਆ, ਹਨਾ?
ਬਾਕੀ ਹੋਰ ਪੰਦਰਾਂ ਵੀਹ ਜਣੇ ਸੀ। ਮਾੜੀ ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ ਜੀ, ਅਜੇ ਵੀ ਕੋਈ ਪੁਲਿਸ ਹੈਲਪ ਨਾ ਕਰੇ ਨਾ, ਬਹੁਤ ਮਾੜੀ ਗੱਲ ਹੈ।
ਹਾਂ, ਇਹ ਬਹੁਤ ਮਾੜੀ ਗੱਲ ਹੈ। ਤੇ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਆਰਮੀ ਆਰਮੀ ਚੋਂ ਰਿਟਾਇਰ ਹਾਂ ਜੀ।
ਆਰਮੀ ਵਾਲੇ ਤਾਂ।
ਦੇਖੋ ਕਿੱਡੀ ਦੁੱਖ ਦੀ ਗੱਲ ਆ ਵੀ ਇੱਕ ਆਰਮੀ ਤੋਂ ਰਿਟਾਇਰ ਬੰਦਾ ਤੇ ਉਸ ਬੰਦੇ ਨੂੰ, ਉਸ ਬੰਦੇ ਦੇ ਪਰਿਵਾਰ ਨਾਲ ਕੁਝ ਹੋ ਰਿਹਾ ਹੈ। ਹੁਣ ਮੰਗ ਕੀ ਕਰਦੇ ਹੋ?
ਮੰਗ ਪ੍ਰਸ਼ਾਸਨ ਤੋਂ ਕਰਦੇ ਵੀ ਜਿੱਦਾਂ ਉਹਨੇ ਸੱਟ ਮਾਰੀ ਆ, ਉਸ ਹਿਸਾਬ ਨਾਲ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਜਦ ਕਿ ਨਸ਼ਾ ਵੇਚਦਾ ਜੀ ਉਹ,
ਮਤਲਬ ਸ਼ਰੇਆਮ ਚਿੱਟਾ ਵੇਚਦਾ?
ਚਿੱਟਾ ਵੇ
ਸ਼ਰੇਆਮ ਚਿੱਟਾ ਵੇਚਦਾ ਜੀ ਮੰਗਾ, ਸ਼ਰੇਆਮ ਚਿੱਟਾ ਵੇਚਦਾ ਜੀ।
ਮੰਗਾ ਸ਼ਰੇਆਮ ਚਿੱਟਾ ਵੇਚਦਾ। ਤੇ ਉਹ ਉਹ ਇਹ ਕੀ ਗੱਲ, ਉਹ ਕੀ ਉਹ ਪੁਲਿਸ ਪ੍ਰਸ਼ਾਸਨ ਦੀ ਨਿਗਾਹ ਵਿੱਚ ਨਹੀਂ ਹੈਗਾ?
ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ ਜੀ। ਸਾਰਾ ਕੁਛ ਹੀ ਸਾਰਾ ਕੁਛ ਹੀ ਹੁੰਦਾ ਜੀ, ਸਾਰਾ ਕੁਛ ਹੀ
ਪੰਚਾਇਤ ਦੇ ਨਹੀਂ
ਪੰਚਾਇਤ ਦਾ ਵੀ ਹੈ ਨਹੀਂਗਾ।
ਹੁੰਦਾ ਜੀ, ਸਾਰਾ ਕੁਛ ਹੀ ਹੁੰਦਾ ਜੀ।
ਨਹੀਂ ਪੈਸੇ ਤੂੰ ਤੁਸੀਂ ਜਾਣਦੇ ਹੀ ਆ ਤੁਸੀਂ ਹਾਂ।
ਔਰ ਪਲੱਸ ਦੇਖੋ ਤੁਸੀਂ ਹੋਰ ਦੇਖੋ, ਅਸੀਂ ਸਮਝਾਉਣ ਗਏ ਸਮਝਾਉਣ ਗਏ ਸਾਡੇ ਤੋਂ ਪਹਿਲਾਂ ਉਹ ਆ ਕੇ ਬੈੱਡ ਤੇ ਪੈ ਗਏ ਉਹਨਾਂ ਦੇ ਮਾਤਾ ਵੀ ਮੇਰੇ ਸੱਟਾਂ ਮਾਰੀਆਂ। ਅਸੀਂ ਸਮਝਾਉਣ ਗਏ ਵੀ ਆਪਣੇ ਲੜਕੇ ਨੂੰ ਸਮਝਾਓ, ਇੱਦਾਂ ਸਹੀ ਨਹੀਂਗਾ, ਵੀ ਇੱਕ ਪਿੰਡ 'ਚ ਰਹਿੰਦੇ ਵੀ ਇਹ ਗੱਲਾਂ ਸਹੀ ਨਹੀਂ ਗੀਆਂ।
ਠੀਕ ਆ। ਤੇ ਵਿਦ ਪਲੈਨਿੰਗ ਕੰਮ ਹੋਇਆ।
ਪਲਾਨ ਵਿਦ ਪਲੈਨਿੰਗ ਦੇਖੋ, ਦੋ ਦੋ ਘੰਟੇ ਪਤਾ ਨਹੀਂ ਦੋ ਢਾਈ ਘੰਟੇ, ਹੁਣ ਪਤਾ ਲੱਗ ਰਿਹਾ ਸਾਨੂੰ ਵੀ ਉੱਪਰ ਉਹ ਵੀ ਆ, ਇਸੇ ਹਸਪਤਾਲ ਉੱਪਰ ਉਹ ਦਾਖਲ ਹੋਏ ਹੋਏ ਆ।
ਠੀਕ ਆ। ਠੀਕ ਆ, ਠੀਕ ਆ।
ਪੁਲਿਸ ਵਾਲੇ ਜਦੋਂ ਆਏ ਬਿਆਨ ਲੈਣ, ਕਹਿੰਦੇ ਅਸੀਂ ਬਬਲੀ ਦਾ ਬਿਆਨ ਲੈਣ ਆਏ ਆ।
ਹੂੰ।
ਬਬਲੀ ਸ਼ਾਇਦ ਉਹਦੀ ਮਾਂ ਦਾ ਨਾਂ ਆ ਜੀ, ਮੰਗੇ ਦੀ ਮਾਂ ਦਾ।
ਮਾਂ।
देश दुनिया की हर खबर सबसे पहले देखने के लिए फॉलो करें Sarvjan news YouTube, Facebook, Instagram और व्हाट्सएप चैनल पर।